ਨਸ਼ੇ ਨੂੰ ਲੈ ਕੇ ਇਸ ਵਕਤ ਪੰਜਾਬ ਪੁਲਿਸ ਕਿਸੇ ਨੂੰ ਵੀ ਬਖਸ਼ਣ ਦੇ ਮੂਡ ਵਿੱਚ ਨਹੀਂ ਦਿਖਾਈ ਦੇ ਰਹੀ ਹੈ। ਅ, ਪਿਛਲੇ ਕੁਝ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਵਿੱਚ ਨਵੇਂ ਐਸਐਸਪੀ ਸਾਹਿਬ ਨੇ ਜਿਹੜਾ ਹੈਗਾ ਅਹੁਦਾ ਸੰਭਾਲਿਆ, ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਮਹਿਜ ਇੱਕ ਹਫ਼ਤੇ ਵਿੱਚ ਵੱਡੀਆਂ ਕਾਰਵਾਈਆਂ ਹੋਈਆਂ ਨਸ਼ੇ ਨੂੰ ਲੈ ਕੇ। ਇਸ ਵਕਤ ਸਾਡੇ ਨਾਲ ਐਸਐਸਪੀ ਫਰੀਦਕੋਟ ਅ, ਮੈਡਮ ਡਾਕਟਰ ਪ੍ਰਗਿਆ ਜੈਨ ਮੌਜੂਦ ਨੇ। ਅ, ਮੈਡਮ, ਪਿਛਲੇ ਕੁਝ ਦਿਨਾਂ ਤੋਂ ਨਸ਼ੇ ਨੂੰ ਲੈ ਕੇ ਜਿਹੜੇ ਤਸਕਰ ਨੇ ਉਹਨਾਂ ਦੇ ਵੱਡੀਆਂ ਕਾਰਵਾਈਆਂ
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद।
ਹੋ ਰਹੀਆਂ ਨੇ, ਪਿਛਲਾ ਹਫ਼ਤਾ ਕਿਸ ਤਰੀਕੇ ਦਾ ਰਿਹਾ?
ਦੇਖੀਏ, ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਾਹਿਬ ਦੇ ਸਾਨੂੰ ਨਿਰਦੇਸ਼ ਹੈਗੇ ਕਿ ਕ੍ਰਾਈਮ ਦੇ ਵਿਰੁੱਧ ਇੱਕ ਸਖਤ ਐਕਸ਼ਨ ਪੁਲਿਸ ਦਾ ਹੋਣਾ ਚਾਹੀਦਾ ਹੈ ਤੇ ਕ੍ਰਾਈਮ ਫ੍ਰੀ ਸੁਸਾਇਟੀ ਦੇਣ ਦਾ ਪੁਲਿਸ ਦਾ ਪੂਰਾ ਇੱਕ ਅ, ਮੰਤਵ ਹੈ। ਉਹਦੀ ਲੜੀ ਦੇ ਤਹਿਤ ਹੀ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਅਸੀਂ ਕਿਸੇ ਵੀ ਕੀਮਤ ਤੇ ਬਖਸ਼ਣ ਦੇ ਮੂਡ 'ਚ ਨਹੀਂ ਹੈਗੇ। ਅਗਰ ਕੋਈ ਨਸ਼ਾ ਵੇਚਦਾ ਹੈ, ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ, ਉਹਦੇ ਖਿਲਾਫ ਅਸੀਂ ਪੂਰਾ ਇੱਕ ਸਖਤ ਐਕਸ਼ਨ ਲਵਾਂਗੇ। ਉਹਨਾਂ ਨੂੰ ਫੜ ਕੇ ਅਸੀਂ ਅੰਦਰ ਵੀ ਦੇਵਾਂਗੇ। ਉਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈਗੀ, ਜਿਹੜੇ ਨਸ਼ੇ ਦੀ ਕਾਲੀ ਕਮਾਈ ਤੋਂ ਉਹਨਾਂ ਨੇ ਬਣਾਈਆਂ ਹੈਗੀਆਂ, ਉਹਨੂੰ ਵੀ ਅਸੀਂ ਫਰੀਜ਼ ਕਰਾਵਾਂਗੇ ਤੇ ਜਿਹੜੇ ਉਹਨਾਂ ਦੇ ਐਸੋਸੀਏਟਸ ਹੈਗੇ ਜਾਂ ਉਹਨਾਂ ਦੀ ਹੈਲਪ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਅੰਦਰ ਦੇਵਾਂਗੇ as per the sections of law. ਪਿਛਲੇ ਪੰਜ ਦਿਨਾਂ 'ਚ ਫਰੀਦਕੋਟ ਪੁਲਿਸ ਨੇ ਟੋਟਲ ਬਾਰਾਂ ਐਨਡੀਪੀਐਸ ਦੇ ਮੁਕੱਦਮੇ ਦਰਜ ਕੀਤੇ ਨੇ ਤੇ ਉਹਦੇ ਵਿੱਚੋਂ ਤੇਰਾਂ ਨਸ਼ਾ ਤਸਕਰ ਹਲੇ ਤੱਕ ਅਸੀਂ ਗ੍ਰਿਫਤਾਰ ਕੀਤੇ ਹੈ ਜਸਟ ਇਨ ਪੰਜ ਡੇਜ਼। ਇਹ 'ਚ ਟੋਟਲ ਜਿਹੜੀ ਸਾਡੀ ਕਿਊਮੂਲੇਟਿਵ ਰਿਕਵਰੀ ਹੈ, ਉਹ ਦਸ ਲੱਖ ਤੋਂ ਵੱਧ ਡਰੱਗ ਮਨੀ ਹੈ। ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦੇ ਟਰਾਮਾਡੋਲ ਦੇ ਟੈਬਲੇਟਸ ਹੈਗੇ, ਜਿਹੜੇ ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉੱਥੇ ਰੇਡ ਕੀਤਾ ਸੀ ਤੇ ਉਹ ਜਿਹੜਾ ਮੈਡੀਕਲ ਸਟੋਰ ਹੈ, ਗਲਤ ਤਰੀਕੇ ਨਾਲ ਇਹ ਪ੍ਰਤੀਬੰਧਿਤ ਜਿਹੜੀਆਂ ਦਵਾਈਆਂ ਹੈਗੀਆਂ ਵੇਚਦੇ ਸੀ, ਉਹਨੂੰ ਅਸੀਂ ਫਰੀਜ਼ ਕਰਾਇਆ ਹੈ। ਇਸ ਤੋਂ ਇਲਾਵਾ ਇੱਕ ਪ੍ਰੈਗਾ ਦਾ ਇੱਕ ਕਾਫੀ ਇੱਕ ਮੈਨੇਸ ਹੈ, ਜਿੱਥੇ ਇਹ ਗੋਲੀਆਂ ਲੋਕਲੀ ਜਿਹੜੇ ਹੈਗੇ ਛੋਟੇ ਛੋਟੇ ਬੱਚਿਆਂ ਨੂੰ ਇਹ ਵੇਚਦੇ ਨੇ ਤੇ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਖਿਲਾਫ ਵੀ ਅਸੀਂ ਸਖਤ ਕਾਰਵਾਈ ਕੀਤੀ ਹੈ ਤੇ ਚਾਰ ਪੰਜ ਬੰਦੇ ਅਸੀਂ ਪ੍ਰੈਗਾ ਵੇਚਣ ਵਾਲੇ ਵੀ ਰਾਉਂਡ ਅਪ ਕੀਤੇ ਨੇ। ਔਰ ਜਿਹੜੀ ਹੈਰੋਇਨ ਹੈਗੀ, ਉਹਦੀ ਵੀ ਸਾਡੀ ਰਿਕਵਰੀ ਹੈਗੀ, ਇੱਕ ਕਿਲੋ ਅਫੀਮ ਦੀ ਵੀ ਰਿਕਵਰੀ ਹੈ। ਜਿਹੜਾ ਬੰਦਾ ਬਾਹਰੋਂ ਲੈ ਕੇ ਆਇਆ ਸੀ, ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ। ਬੈਕਵਰਡ ਲਿੰਕੇਜਸ ਸਾਰੇ ਹੀ ਕੇਸਾਂ 'ਚ ਅਸੀਂ ਅ, ਕਰਦੇ ਪਏ ਨੇ। ਇਸ ਤੋਂ ਇਲਾਵਾ ਜਿਹੜੇ ਮਾੜੇ ਅਨਸਰ ਨੇ, ਜਿਹੜੇ ਗੁੰਡਾ ਟਾਈਪ ਅਨਸਰ ਨੇ, ਜਿਹੜੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਨੇ, ਬੱਚਿਆਂ ਨੂੰ ਸਾਡੇ ਖਰਾਬ ਕਰਦੇ ਨੇ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੈ ਤੇ ਉਹਨਾਂ ਕੋਲੋਂ ਅਸੀਂ ਤਿੰਨ ਹਥਿਆਰ ਹਲੇ ਤੱਕ ਬਰਾਮਦ ਕਰ ਚੁੱਕੇ ਨੇ। ਨੋਟਵਰਦੀ ਇਹਦੇ 'ਚ ਇਹ ਹੈ ਕਿ ਇਹਨਾਂ ਵਿੱਚੋਂ ਵੰਸ਼ ਨਾਮ ਦਾ ਮੁੰਡਾ ਤਿੰਨ ਦਿਨ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਆਇਆ ਸੀ। ਉਹ ਤੇ ਪੁਰਾਣੇ ਚਾਰ ਜਾਂ ਪੰਜ ਪਰਚੇ ਨੇ, ਤਿੰਨ ਸੌ ਸੱਤ ਦੇ ਅਟੈਂਪਟ ਟੂ ਮਰਡਰ ਦੇ ਵੀ ਪਰਚੇ ਨੇ, ਐਨਡੀਪੀਐਸ ਦੇ ਵੀ ਪਰਚੇ ਨੇ ਤੇ ਉਹ ਇਸ ਫਿਰਾਕ 'ਚ ਸੀ ਕਿ ਇਸ ਇਲਾਕੇ 'ਚ ਆ ਕੇ ਉਹਦਾ ਜਿਹੜਾ ਰਾਈਵਲ ਗੈਂਗ ਮੈਂਬਰ ਹੈ, ਉਹਦੇ ਖਿਲਾਫ ਇੱਕ ਗੈਂਗ ਵਾਰ ਇਹ ਸਟਾਰਟ ਕਰਨ ਦੀ ਪੂਰੀ ਕੋਸ਼ਿਸ਼ ਸੀ। ਉਹਨੂੰ ਵੀ ਅਸੀਂ ਫੜਿਆ। ਜਿਹੜੇ ਬੱਚਿਆਂ ਨੂੰ ਉਹ ਖਰਾਬ ਕਰਦਾ ਸੀ, ਉਹਨੂੰ ਵੀ ਅਸੀਂ ਬੁਲਾਇਆ, ਉਹਨਾਂ ਦੇ ਪੈਰੈਂਟਸ ਦੀ ਕਾਉਂਸਲਿੰਗ ਕੀਤੀ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਉਹਨਾਂ ਦੇ ਖਿਲਾਫ ਅਸੀਂ ਲਿਆ ਹੈ ਕਿ ਅਗਰ ਅੱਗੇ ਅਗਰ ਉਹ ਕੁਝ ਗਲਤ ਕੰਮ ਜਾਂ ਗਲਤ ਰਸਤੇ 'ਚ ਤੁਰਨਗੇ ਤੇ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।
ਜਿਸ ਤਰੀਕੇ ਨਾਲ ਵੰਸ਼ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਪਹਿਲੇ ਜਦ ਪਤਾ ਲੱਗਿਆ ਕਿ ਗੱਡੀਆਂ ਲੈ ਕੇ ਉਹਨੂੰ ਲੈਣ ਗਏ ਸੀਗੇ, ਤਾਂ ਇਸ ਨਾਲ ਕਿਤੇ ਨਾ ਕਿਤੇ ਯੂਥ ਜਿਹੜਾ ਹੈ ਕਾਫੀ ਪ੍ਰਭਾ- ਪ੍ਰਭਾਵਿਤ ਹੁੰਦਾ, ਉਸ ਵੱਲ ਜੁੜਨ ਦੀ ਕੋਸ਼ਿਸ਼ ਕਰਦਾ ਹੈ। ਤਾਂ ਜਿਸ ਤਰੀਕੇ ਨਾਲ ਅਟੈਂਡੈਂਸ ਲਾਉਣੀ ਥਾਣੇ ਆ ਕੇ, ਇਹ ਚੀਜ਼ਾਂ ਸ਼ਾਇਦ ਪਹਿਲੀ ਵਾਰ ਇਸ ਇਲਾਕੇ ਦੇ ਲੋਕ ਵੇਖਣਗੇ। ਇਹ ਕਿਵੇਂ ਸਾਰਾ ਹੋਇਆ, ਕਿਵੇਂ ਇਸ ਨੂੰ ਮੈਨੇਜ ਕੀਤਾ ਜਾਏ?
ਦੇਖੀਏ, ਜਿਹੜਾ ਬੰਦਾ ਵੀ ਕ੍ਰਾਈਮ ਕਰਦਾ ਹੈ, ਅਸੀਂ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਕ੍ਰਾਈਮ ਵਾਲੇ ਰਾਹ ਤੇ ਅਗਰ ਤੁਸੀਂ ਤੁਰੋਗੇ ਤਾਂ ਉਹਦਾ ਬੁਰਾ ਹੀ ਅੰਜਾਮ ਹੋਊਗਾ। ਹਲੇ ਵੀ ਤੁਹਾਡੇ ਕੋਲ ਟਾਈਮ ਹੈ। ਜਿਹੜੇ ਬੱਚੇ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਉਹਨਾਂ ਨੂੰ ਅਸੀਂ ਇਹ ਵਾਰਨਿੰਗ ਦੇ ਰਹੇ ਨੇ ਕਿ ਤੁਸੀਂ ਇਨ ਬੰਦਿਆਂ ਦੇ ਮਗਰ ਲੱਗ ਕੇ ਤੁਸੀਂ ਆਪਣਾ ਭਵਿੱਖ ਨਾ ਖਰਾਬ ਕਰੋ, ਆਪਣੇ ਪਰਿਵਾਰ ਦਾ ਭਵਿੱਖ ਨਾ ਖਰਾਬ ਕਰੋ। At the same time, I would want to warn ਕਿ ਅਗਰ ਗਲਤ ਕੰਮ ਕਰੋਗੇ, ਜਿਹੜੇ ਵੀ ਕ੍ਰਿਮੀਨਲਸ ਹੈਗੇ, ਉਹਨਾਂ ਦੇ ਵਾਸਤੇ ਸਾਡੇ ਕੋਲ ਕੋਈ ਵੀ ਇੱਕ ਜ਼ੀਰੋ ਟੋਲਰੈਂਸ ਹੈ। ਭਾਵੇਂ ਤੁਸੀਂ ਕਿੰਨੇ ਵੀ ਪੁਰਾਣੇ ਕ੍ਰਿਮੀਨਲ ਹੈਗੇ ਹੋ, ਅਸੀਂ ਤੁਹਾਨੂੰ ਫੜ ਕੇ ਅੰਦਰ ਦੇਵਾਂਗੇ। ਇੱਕ ਹਲੇ ਅਸੀਂ ਬੰਦਾ ਫੜਿਆ ਜਿਹੜਾ ਤਿੰਨ ਸੌ ਸੱਤ ਦੇ ਕੇਸ 'ਚ ਵਾਂਟਡ ਸੀ। ਉਹ ਤੇ ਪੁਰਾਣੇ ਸੱਤ ਪਰਚੇ ਸੀ, ਉਹ ਕਾਫੀ ਟਾਈਮ ਤੋਂ ਬਾਹਰ ਸੀ ਔਰ ਫੜਿਆ ਨਹੀਂ ਗਿਆ ਸੀ ਔਰ ਉਹ ਤੇ ਪੁਰਾਣੇ ਐਨਡੀ ਦੇ ਵੀ ਪਰਚੇ ਹੈ, ਤਿੰਨ ਸੌ ਸੱਤ ਦੇ ਵੀ ਪਰਚੇ ਹੈ। ਉਹ ਵੀ ਇਲਾਕਾ ਪੂਰਾ ਖਰਾਬ ਕਰਦਾ ਸੀ, ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈ। ਤਿੰਨ ਪੀਓਜ਼ ਅਸੀਂ ਫੜ ਕੇ ਅੰਦਰ ਦਿੱਤੇ ਨੇ। ਉਹਨਾਂ ਵਿੱਚੋਂ ਇੱਕ ਪੀਓ ਵੀਹ ਸੌ ਸੋਲਾਂ ਦਾ ਭਗੌੜਾ ਚੱਲ ਰਿਹਾ ਸੀ, ਉਹਨੂੰ ਵੀ ਅਸੀਂ ਫੜ ਕੇ ਦਿੱਤਾ। ਇਹਨਾਂ ਕੋਲੋਂ ਰਿਕਵਰੀਜ਼ ਵੀ ਕੀਤੀਆਂ ਹੈਗੀਆਂ।
ਮੈਡਮ, ਅ, ਤਸਕਰਾਂ ਨੂੰ ਅਤੇ ਜੋ ਗੈਂਗਵਾਰ ਕਰਦੇ ਨੇ ਜਾਂ ਗੁੰਡਾ ਅਨਸਰ ਨੇ, ਉਹਨਾਂ ਨੂੰ ਇਸ ਵਕਤ ਪੁਲਿਸ ਦੀ ਚੇਤਾਵਨੀ ਕਿਸ ਤਰੀਕੇ ਦੀ ਹੈ? ਬਦਲ ਜਾਣਾ ਚਾਹੀਦਾ ਉਹਨਾਂ ਨੂੰ?
ਜੀ, ਬਦਲ ਜਾਣਾ ਚਾਹੀਦਾ, ਸਾਡਾ ਇਲਾਕਾ ਛੱਡ ਦੇਣਾ ਚਾਹੀਦਾ ਹੈ ਔਰ ਤੁਸੀਂ ਕਿੱਥੇ ਵੀ ਹੈਗੇ ਹੋ, we will chase you up, we will round you, we will put you behind bars ਤੇ ਕ੍ਰਾਈਮ ਫ੍ਰੀ ਫਰੀਦਕੋਟ ਦੇਣ ਦਾ ਸਾਡਾ ਪੂਰਾ ਟੀਚਾ ਹੈ।
Thank you very much. ਤਾਂ ਇਸ ਵਕਤ ਸਾਡੇ ਨਾਲ ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਮੌਜੂਦ ਸੀਗੇ, ਤਾਂ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਮਹਿਜ ਪੰਜ ਦਿਨਾਂ ਵਿੱਚ ਕਿੰਨੇ ਵੱਡੀ ਜਿਹੜੀ ਹੈਗੀ ਹੈ ਮਾਤਰਾ ਗਿਣਤੀ ਵਿੱਚ ਮੁਕੱਦਮੇ ਦਰਜ ਕੀਤੇ ਗਏ ਨੇ, ਨਸ਼ਾ ਤਸਕਰਾਂ ਨੂੰ ਫੜਿਆ ਗਿਆ ਹੈ ਅਤੇ ਇਸ ਵਕਤ ਜੋ ਗੁੰਡਾ ਅਨਸਰ ਨੇ ਉਹਨਾਂ ਤੇ ਠੱਲ ਪਾਉਣ ਦੇ ਲਈ ਪੰਜਾਬ ਪੁਲਿਸ ਜਿਹੜੀ ਹੈਗੀ ਇਸ ਵਕਤ ਤਿਆਰ ਬਰ ਤਿਆਰ ਦਿਖਾਈ ਦੇ ਰਹੀ ਹੈ। ਤਾਂ ਫਿਲਹਾਲ ਫਰੀਦਕੋਟ ਨੂੰ ਕ੍ਰਾਈਮ ਫਰੀ ਕਰਾਉਣ ਦਾ ਜਿਹੜਾ ਟੀਚਾ ਲੈ ਕੇ ਚੱਲੇ ਨੇ, ਵੇਖਦੇ ਹਾਂ ਕਦੋਂ ਤੱਕ ਸਫਲ ਹੋ ਪਾਉਂਦੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।